ਤੁਸੀਂ ਸਾਰੇ ਅਕਸਰ ਹੀ ਵਿਆਹਾਂ ਸ਼ਾਦੀਆਂ 'ਤੇ ਜਾਂਦੇ ਹੋ ਅਤੇ ਉੱਥੇ ਵਿਆਹਾਂ ਵਿੱਚ ਨਿਭਾਈਆਂ ਜਾਣ ਵਾਲੀਆਂ ਰਸਮਾਂ ਨੂੰ ਵੀ ਵੇਖਦੇ ਹੋ, ਪਰ ਕੁਝ ਇਹੋ ਜਿਹੇ ਹੋਣਗੇ ਜਿਹੜੇ ਇਹ ਰਸਮਾਂ ਨੂੰ ਵੇਖਦੇ ਤੇ ਨੇ, ਪਰ ਉਹਨਾਂ ਨੂੰ ਇਹਨਾਂ ਰਸਮਾਂ ਦੇ ਅਰਥਾਂ ਬਾਰੇ ਪਤਾ ਨਹੀਂ ਹੁੰਦਾ। ਇਸ ਤਰ੍ਹਾਂ ਹੀ ਇਹ ਵੀ ਇੱਕ ਰਸਮ ਹੈ ਕਿ ਜਦੋਂ ਲੜਕੇ ਨੂੰ ਦਹੀਂ ਚੜ੍ਹਾਇਆ ਜਾਂਦਾ ਏ ਜਾਂ ਲੜਕਾ ਨਹਾ ਕੇ ਨਿਕਲਦਾ ਹੈ ਤਾਂ ਉਹ ਚੱਪਣੀਆਂ ਭੰਨਦਾ ਹੈ। ਲਾੜੇ ਕੋਲੋਂ ਚੱਪਣੀਆਂ ਭਨਾਈਆਂ ਜਾਂਦੀਆਂ ਨੇ। ਅੱਜ ਆਪਾਂ ਇਸ ਬਾਰੇ ਗੱਲ ਕਰਦੇ ਹਾਂ ਕਿ ਚੱਪਣੀਆਂ ਕਿਉਂ ਭੰਨੀਆਂ ਜਾਂਦੀਆਂ ਨੇ, ਇਹਨਾਂ ਪਿੱਛੇ ਕੀ ਅਰਥ ਹੈ, ਕੀ ਪਿਛੋਕੜ ਹੈ ਜਾਂ ਇਸ ਰਸਮ ਦੀ ਅਸਲ ਸੱਚਾਈ ਕੀ ਹੈ। ਇਹ ਕੋਈ ਹੁਣ ਦੀ ਬਣੀ ਹੋਈ ਰਸਮ ਨਹੀਂ ਆ, ਇਹ ਬਹੁਤ ਪੁਰਾਣੀ ਆ। ਲਗਭਗ ਪੰਜ ਸੌ ਛੇ ਸੌ ਸਾਲ ਪੁਰਾਣੀ ਚੱਲੀ ਆ ਰਹੀ ਇਹ ਰਸਮ ਆ ਕਿ ਜਦੋਂ ਲੜਕਾ ਨਹਾ ਕੇ ਨਿਕਲਦਾ ਆ ਤਾਂ ਉਹ ਚੱਪਣੀਆਂ 'ਤੇ ਛਾਲ ਮਾਰਦਾ ਆ। ਅੱਜ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਇਹ ਉਹਨਾਂ ਵੇਲਿਆਂ ਦੀ ਗੱਲ ਆ ਜਦੋਂ ਘਰ ਕੱਚੇ ਹੋਇਆ ਕਰਦੇ ਸੀ। ਕੋਈ ਵੀ ਇੱਟਾਂ ਜਾਂ ਸੀਮਿੰਟ ਦਾ ਘਰ ਨਹੀਂ ਸੀ ਹੁੰਦਾ, ਘਰ ਮਿੱਟੀ ਦਾ ਹੀ ਬਣੇ ਹੁੰਦੇ ਸੀ। ਕੰਧਾਂ ਮਿੱਟੀ ਦੀਆਂ ਹੁੰਦੀਆਂ ਸੀ, ਕੋਠੜੀਆਂ ਮਿੱਟੀ ਦੀਆਂ ਹੁੰਦੀਆਂ ਸੀ ਅਤੇ ਫਿਰ ਵਿਹੜਾ ਵੀ ਕੱਚਾ ਹੀ ਹੁੰਦਾ ਸੀ। ਅਤੇ ਉਹਨਾਂ ਸਮਿਆਂ ਵਿੱਚ ਪਾਣੀ ਵੀ ਖੂਹਾਂ ਤੋਂ ਘੜਿਆਂ ਦੇ ਵਿੱਚ ਜਾਂ ਗਾਗਰਾਂ ਦੇ ਵਿੱਚ ਲੈ ਕੇ ਆਇਆ ਜਾਂਦਾ ਸੀ ਅਤੇ ਉਸੇ ਪਾਣੀ ਨਾਲ ਹੀ ਨਹਾਇਆ ਜਾਂਦਾ ਸੀ। ਅਤੇ ਫਿਰ ਲੜਕੇ ਦਾ ਜਦੋਂ ਵਿਆਹ ਹੁੰਦਾ ਸੀ ਅਤੇ ਲੜਕੇ ਨੂੰ ਦਹੀਂ ਚੜ੍ਹਦਾ ਸੀ ਜਾਂ ਲੜਕਾ ਨਹਾਉਂਦਾ ਸੀ, ਤਾਂ ਫਿਰ ਉਹ ਪਾਣੀ ਦੇ ਨਾਲ ਮਿੱਟੀ ਗਿੱਲੀ ਹੋ ਜਾਂਦੀ ਸੀ ਜਿੱਥੇ ਉਹ ਨਹਾਉਂਦਾ ਸੀ, ਅਤੇ ਉਹ ਮਿੱਟੀ ਗਿੱਲੀ ਹੋਣ ਕਰਕੇ ਉੱਥੇ ਚਿੱਕੜ ਹੋ ਜਾਂਦਾ ਸੀ ਅਤੇ ਜੇਕਰ ਲੜਕਾ ਉਸ ਚਿੱਕੜ ਦੇ ਵਿੱਚੋਂ ਦੀ ਲੰਘੇਗਾ ਤਾਂ ਉਹ ਤਿਲਕ ਸਕਦਾ ਆ, ਉਹਨੂੰ ਸੱਟ ਲੱਗ ਸਕਦੀ ਆ। ਜਿਸ ਕਰਕੇ ਉਹ ਕੀ ਕਰਦੇ ਸੀ ਉਸ ਸਮੇਂ ਵਿੱਚ ਕਿ ਚੱਪਣੀਆਂ ਲਿਆ ਕੇ ਜਾਂ ਪੰਜ ਜਾਂ ਸੱਤ ਚੱਪਣੀਆਂ ਲਿਆ ਕੇ ਜਿੱਥੇ ਸੁੱਕਾ ਸੁੱਕੀ ਜਗ੍ਹਾ ਹੁੰਦੀ ਸੀ ਜਾਂ ਜਿੱਥੇ ਲੜਕਾ ਨਹਾ ਰਿਹਾ ਹੁੰਦਾ ਸੀ, ਉਸ ਦੇ ਵਿਚਕਾਰ ਕੋਈ ਡੇਢ ਦੋ ਫੁੱਟ ਦੀ ਦੂਰੀ 'ਤੇ ਉਹ ਚੱਪਣੀਆਂ ਮੂਧੀਆਂ ਮਾਰ ਦਿੱਤੀਆਂ ਜਾਂਦੀਆਂ ਸੀ, ਕਿਉਂਕਿ ਉਹਨਾਂ ਚੱਪਣੀਆਂ ਦੇ ਵਿੱਚ ਥੋੜ੍ਹਾ ਜਿਹਾ ਗੈਪ ਹੁੰਦਾ ਅਤੇ ਚੱਪਣੀਆਂ ਮੂਧੀਆਂ ਮਾਰਨ ਦੇ ਨਾਲ ਕੱਚੀ ਮਿੱਟੀ ਵਿੱਚ ਦੱਬੀਆਂ ਜਾਂਦੀਆਂ। ਅਤੇ ਫਿਰ ਉਹ ਲੜਕਾ ਕੀ ਕਰਦਾ ਸੀ ਕਿ ਉਹਨਾਂ ਚੱਪਣੀਆਂ ਦੇ ਉੱਪਰ ਦੀ ਲੰਘ ਕੇ, ਉਹਦੇ ਉੱਪਰ ਪੈਰ ਧਰ ਕੇ ਅੱਗੇ ਲੰਘ ਜਾਂਦਾ ਸੀ, ਸੁੱਕੇ ਥਾਂ ਦੇ ਉੱਪਰ ਪਹੁੰਚ ਜਾਂਦਾ ਸੀ। ਅਤੇ ਇਹ ਪਿੰਡ ਵਿੱਚ ਹੀ ਜਿਹੜੇ ਮਿੱਟੀ ਦੇ ਭਾਂਡੇ ਬਣਾਉਂਦੇ ਸੀ, ਉਹਨਾਂ ਦਾ ਹੀ ਫਰਜ਼ ਹੁੰਦਾ ਸੀ ਕਿ ਉਹ ਜਿਸ ਘਰ ਵਿੱਚ ਵਿਆਹ ਵਾ ਉੱਥੇ ਪੰਜ ਜਾਂ ਸੱਤ ਚੱਪਣੀਆਂ ਲੈ ਕੇ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਉਹਨਾਂ ਦਿਨਾਂ ਵਿੱਚ ਪਤਾ ਹੁੰਦਾ ਸੀ ਕਿ ਇਹ ਚੱਪਣੀਆਂ ਦੀ ਲੋੜ ਪੈਣੀ ਆ ਅਤੇ ਚੱਪਣੀਆਂ 'ਤੇ ਪੈਰ ਰੱਖ ਕੇ ਹੀ ਲੜਕੇ ਨੇ ਅੱਗੇ ਲੰਘਣਾ ਆ, ਕਿਉਂਕਿ ਫਿਰ ਉਹ ਚੱਪਣੀਆਂ ਤਿਲਕਦੀਆਂ ਨਹੀਂ ਸੀ ਹੁੰਦੀਆਂ।
ਕਿਉਂਕਿ ਜਦੋਂ ਉਹਦੇ ਉੱਪਰ ਪੈਰ ਰੱਖਦੇ ਸੀ ਤਾਂ ਉਹ ਹੋਰ ਮਿੱਟੀ 'ਚ ਦੱਬੀਆਂ ਜਾਂਦੀਆਂ ਸੀ ਅਤੇ ਉਹਨਾਂ 'ਤੇ ਪੈਰ ਰੱਖ ਕੇ ਉਹ ਅੱਗੇ ਲੰਘ ਜਾਂਦਾ ਸੀ। ਇਸ ਜਗ੍ਹਾ 'ਤੇ ਤੁਸੀਂ ਕਹੋਗੇ ਕਿ ਕੋਈ ਹੋਰ ਵੀ ਚੀਜ਼ ਰੱਖੀ ਜਾ ਸਕਦੀ ਸੀ। ਜੇਕਰ ਉੱਥੇ ਜਗ੍ਹਾ 'ਤੇ ਲੱਕੜੀ ਦੀ ਫੱਟੀ ਰੱਖੀ ਜਾਂਦੀ ਤਾਂ ਉਹ ਪੈਰ ਰੱਖਣ ਨਾਲ ਤਿਲਕ ਸਕਦੀ ਸੀ ਅਤੇ ਉਹ ਸੱਟ ਵਗੈਰਾ ਵੀ ਲੱਗ ਸਕਦੀ ਸੀ। ਇਸ ਕਰਕੇ ਚੱਪਣੀਆਂ 'ਤੇ ਪੈਰ ਰੱਖ ਕੇ ਅਤੇ ਫਿਰ ਲੜਕਾ ਅੱਗੇ ਸੁੱਕੀ ਜਗ੍ਹਾ 'ਤੇ ਜਾਂਦਾ ਸੀ। ਅਤੇ ਉਦੋਂ ਦੀ ਹੀ ਇਹ ਰਸਮ ਚੱਲਦੀ ਆ ਰਹੀ ਆ ਕਿ ਲੜਕਾ ਚੱਪਣੀਆਂ 'ਤੇ ਛਾਲ ਮਾਰਦਾ। ਛਾਲ ਉਹ ਇਸ ਕਰਕੇ ਮਾਰਦਾ ਸੀ ਕਿ ਜਦੋਂ ਚੱਪਣੀਆਂ ਥੋੜ੍ਹੀ ਦੂਰੀ 'ਤੇ ਹੁੰਦੀਆਂ ਸੀ ਤਾਂ ਉਹਨੂੰ ਲਾਂਘ ਵੱਡੀ ਕਰਕੇ ਪੈਰ ਚੱਪਣੀਆਂ 'ਤੇ ਰੱਖਣਾ ਪੈਂਦਾ ਸੀ, ਜਿਸ ਕਰਕੇ ਉਦੋਂ ਤੋਂ ਹੀ ਇਹ ਰਿਵਾਜ ਚੱਲਦਾ ਆ ਰਿਹਾ ਆ। ਅਤੇ ਜੇਕਰ ਲੜਕੀ ਦਾ ਵਿਆਹ ਹੋਵੇ ਤਾਂ ਲੜਕੀ ਨੂੰ ਤਾਂ ਉਸ ਦਾ ਮਾਮਾ ਚੁੱਕ ਕੇ ਲੈ ਜਾਂਦਾ ਹੈ, ਕਿਉਂਕਿ ਉਹਨਾਂ ਸਮਿਆਂ ਵਿੱਚ ਖੁਰਾਕਾਂ ਖਾ ਕੇ ਜਿਹੜੇ ਆਦਮੀ ਹੁੰਦੇ ਸੀ, ਉਹਨਾਂ ਦੇ ਸਰੀਰ ਬਹੁਤ ਤਕੜੇ ਹੁੰਦੇ ਸੀ ਅਤੇ ਉਹ ਲੜਕੀ ਨੂੰ ਤਾਂ ਚੁੱਕ ਕੇ ਲੈ ਜਾਂਦੇ ਸੀ, ਪਰ ਲੜਕੇ ਨੂੰ ਚੁੱਕਣਾ ਔਖਾ ਹੁੰਦਾ ਸੀ, ਜਿਸ ਕਰਕੇ ਬਜ਼ੁਰਗ ਚੱਪਣੀ ਰੱਖਦੇ ਸੀ ਅਤੇ ਲੜਕਾ ਚੱਪਣੀਆਂ 'ਤੇ ਪੈਰ ਧਰ ਕੇ ਅੱਗੇ ਲੰਘਦਾ ਸੀ। ਉਦੋਂ ਤੋਂ ਹੀ ਇਹ ਰਸਮ ਚੱਲਦੀ ਆ ਰਹੀ ਆ, ਜੋ ਹੁਣ ਵੀ ਚੱਲ ਰਹੀ ਆ। ਇਹੀ ਹੈ ਇਸ ਰਸਮ ਦੀ ਅਸਲ ਸੱਚਾਈ।